ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ ਮੇਰੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਹੈ ਪਾਇਲਟ ਗੱਡੀ। ਸਤਿਗੁਰਾਂ ਦੇ ਜਦੋਂ ਵੀ ਮਹਾਰਾਜ ਦੇ ਪਾਵਨ ਸਰੂਪ ਕਿਸੇ ਦੇ ਘਰ ਜਾਣੇ ਆ ਜਾਂ ਪਾਲਕੀ ਸਾਹਿਬ ਨਿਕਲਣੀ ਆ, ਉਹਦੇ ਵਾਸਤੇ ਗੱਡੀ ਤਿਆਰ ਕੀਤੀ ਹੋਈ ਆ। ਇਹ ਆ ਜੀ ਛੋਟੀਆਂ ਮੁੰਡੀਆਂ, ਮੁੰਡੀਆਂ ਖੁਰਦ, ਚੰਡੀਗੜ੍ਹ ਰੋਡ, ਖਾਲਸਾ ਗੁਰਦੁਆਰਾ ਸਾਹਿਬ ਵਿਖੇ। ਸੋ ਸੇਵਕਾਂ ਨੇ ਇਹ ਗੱਡੀ ਤਿਆਰ ਕਰਕੇ ਦਿੱਤੀ ਹੋਈ ਹੈ। ਬਹੁਤ ਵਧੀਆ ਉਪਰਾਲਾ ਕੀਤਾ ਜੀ, ਇਸ ਤਰ੍ਹਾਂ ਹੀ ਹੈ, ਕਿਉਂਕਿ ਜਦੋਂ ਵੀ ਜਾ ਕਿਸੇ ਦੇ ਘਰ ਜਾਣਾ ਹੋਵੇ, ਆਪਣੀ ਗੱਡੀ ਹੋਵੇ, ਹੂਟਰ ਵੱਜਦਾ ਜਾਏ ਗੱਡੀ ਦੇ ਉੱਤੇ ਅਤੇ ਮਹਾਰਾਜ ਦਾ ਸੋਹਣਾ ਸਤਿਕਾਰ ਹੁੰਦਾ ਹੈ। ਸੋ ਬਹੁਤ ਹੀ ਵਧੀਆ ਢੰਗ ਨਾਲ ਬਣਾਈ ਹੋਈ ਆ। ਇਹ ਵਿੱਚ ਹੈ ਜੀ ਪੀੜ੍ਹਾ ਸਾਹਿਬ ਰੱਖਿਆ ਆ, ਉੱਤੇ ਮਹਾਰਾਜ ਬਿਰਾਜਮਾਨ ਹੋ ਜਾਂਦੇ ਨੇ, ਉੱਪਰ ਚੰਦੋਆ ਲੱਗਾ ਹੋਇਆ ਨਿੱਕਾ ਜਿਹਾ। ਔਰ ਇਸ ਤਰ੍ਹਾਂ ਹੀ ਗੱਡੀ ਜਿਹੜੀ ਹੈ ਫਿਰ ਹੂਟਰ ਲਾਉਂਦੀ ਹੋਈ ਜੇ ਕਿਸੇ ਦੇ ਗ੍ਰਹਿ ਵਿਖੇ ਅਖੰਡ ਪਾਠ ਰੱਖਣੇ ਹੋਣ, ਸਹਿਜ ਪਾਠ ਰੱਖਣੇ ਹੋਣ ਤੱਕ ਜਾਂਦੇ ਨੇ। ਬਹੁਤ ਵਧੀਆ ਉਪਰਾਲਾ, ਹਰ ਗੁਰਦੁਆਰਾ ਸਾਹਿਬ 'ਚ ਉਪਰਾਲਾ ਹੋਣਾ ਚਾਹੀਦਾ ਜੀ। ਸੋ ਬਹੁਤ ਸੋਹਣੀ ਗੱਡੀ ਬਣੀ ਹੋਈ ਹੈ, ਇਸ ਤਰ੍ਹਾਂ ਹੀ ਬਣਨੀਆਂ ਚਾਹੀਦੀਆਂ ਨੇ। ਪਿੱਛੇ ਪਾਣੀ ਵਾਲੀ ਟੂਟੀ ਵੀ ਲੱਗੀ ਹੋਈ ਆ, ਅੱਗੇ ਵੀ ਫੁਹਾਰੇ ਲੱਗੇ ਹੋਏ ਨੇ, ਜਾਂਦੇ ਜਾਂਦੇ ਅੱਗੇ ਵੀ ਪਾਣੀ ਜਿਹੜਾ ਛਿੜਕਦਾ ਜਾਂਦਾ ਆਪਣੇ ਆਪ ਹੀ। ਸੋ ਇਹ ਤੁਹਾਨੂੰ ਦਰਸ਼ਨ ਕਰਾਏ ਜੀ ਗੱਡੀ ਦੇ, ਗੁਰਦੁਆਰਾ ਖਾਲਸਾ ਗੁਰਦੁਆਰਾ, ਮੁੰਡੀਆਂ ਖੁਰਦ, ਚੰਡੀਗੜ੍ਹ ਰੋਡ, ਅੰਮ੍ਰਿਤਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।